ਪਕਾ ਕੇ ਤਿਆਰ ਕਰ ਲੈਂਦਾ। ਬਾਹਰਲੀ ਰੋਟੀ ਆਉਣੀ ਜੇਲ੍ਹ ਦੇ ਵਿੱਚ ਬੰਦ ਸੀ, ਪਰ ਉਹ ਡੇਲੀ ਆਉਂਦਾ ਕਰਕੇ ਕੁੜਤੇ ਦੇ ਹੇਠ ਦੀ ਲੁਕਾ ਕੇ ਰੋਟੀ ਅੰਦਰ ਡਿਊਟੀ ਤੋਂ ਟਪਾ ਲੈਂਦਾ।
ਹੂੰ।
ਉਹਦੀ ਤਲਾਸ਼ੀ ਨਹੀਂ ਹੁੰਦੀ ਸੀ। ਪ- ਦੂ- ਦੂਸਰੇ ਪਾਸੇ ਚੌਵੀ ਦੀ ਜਗ੍ਹਾ, ਚੌਵੀ ਨੂੰ ਫਾਂਸੀ ਦੇਣੀ ਸੀ ਭਗਤ ਸਿੰਘ ਨੂੰ, ਸਰਕਾਰਾਂ ਨੇ ਤੇਈ ਨੂੰ ਹੀ ਫਾਂਸੀ ਦੇਤੀ ਉਹਨੂੰ, ਇੱਕ ਦਿਨ ਪਹਿਲਾਂ ਦੇਤੀ। ਤੇ ਜਦੋਂ ਜਾ ਕੇ ਬੈਰਕ ਦੇਖੀ ਤਾਂ ਬੈਰਕ ਉਹਦੀ ਖਾਲੀ, ਫਾਂਸੀ ਕੋਠੀ ਸੀ ਜਿਹੜੀ ਖਾਲੀ ਪਈ। ਭੁੱਬਾਂ ਮਾਰਦਾ, ਧਾਹਾਂ ਮਾਰਦਾ, ਕੰਧਾਂ ਨਾਲ ਟੱਕਰਾਂ ਮਾਰਦਾ, ਕਹਿੰਦਾ ਤੂੰ ਕਿੱਧਰ ਵਗ ਗਿਆ ਤੇ ਮ- ਮੇਰੇ ਹੱਥ ਦੀ ਰੋਟੀ ਹੁਣ ਕਿਹਨੂੰ ਖਵਾਵਾਂ ਮੈਂ? ਮ- ਟੱਕਰਾਂ ਮਾਰਦਾ ਫਿਰਦਾ, ਰੋਂਦਾ। ਫੇਰ ਮਨ ਕਰੜਾ ਕਰਕੇ ਜਦੋਂ ਦੱਸਿਆ ਮੁਲਾਜ਼ਮਾਂ ਨੇ, ਹੋਰ ਦੱਸਿਆ ਵੀ ਉਹਨਾਂ ਦਾ ਉਹਨਾਂ ਨੂੰ ਤਾਂ ਫਾਂਸੀ ਦੇ ਦਿੱਤੀ, ਤਾਂ ਕਹਿੰਦਾ ਹੁਣ ਤੇਰੇ ਵਰਗੇ ਗੱਭਰੂਆਂ ਨੂੰ ਟੋਲ ਕੇ ਇਹ ਰੋਟੀ ਬੁਰਕੀ ਬੁਰਕੀ ਕਰਕੇ ਖਵਾਊਂ, ਜਿੰਨੇ ਇਹ ਰੋਟੀ ਮੇਰੀ ਛਕਣਗੇ ਸਾਰੇ ਭਗਤ ਸਿੰਘ ਹੀ ਬਣ ਜਾਣਗੇ। ਇਹ ਉਹਨਾਂ ਦੀ ਕਹਾਣੀ ਹੈ ਜੀ।
ਕਿਆ ਬਾਤ।